ਦੋਸਤੋ ਅੱਜ ਦੀ ਇਹ ਖਾਸ ਖਬਰ ਸ਼ਹਿਰ ਬਟਾਲਾ ਦੇ ਨਾਲ ਸੰਬੰਧਿਤ ਹੈ ਜਿੱਥੇ ਬਟਾਲਾ ਦੀ ਰਹਿਣ ਵਾਲੀ ਇਹ ਹੁਨਾਰਵਰ ਲੜਕੀ ਜਿਸ ਨੇ ਕਾਗਜ਼ ਤੋਂ ਵੱਖ-ਵੱਖ ਤਰ੍ਹਾਂ ਦੇ ਗਰੀਟਿੰਗ ਅਤੇ ਫੁੱਲ ਬਣਾ ਕੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਹੈ ਇਸ ਦੇ ਹੱਥ ਵਿੱਚ ਵਾਹਿਗੁਰੂ ਨੇ ਇੰਨੀ ਕਲਾ ਦਿੱਤੀ ਹੈ ਕਿ ਵੇਖਣ ਵਾਲਾ ਇਸ ਦੁਆਰਾ ਤਿਆਰ ਕੀਤੀਆਂ ਗਈਆਂ ਚੀਜ਼ਾਂ ਦੇਖ ਕੇ ਹੈਰਾਨ ਹੋ ਜਾਂਦਾ ਹੈ ਸਕਰੀਨ ਤੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇਹ ਲੜਕੀ ਮਿਹਨਤ ਦੇ ਨਾਲ ਚੀਜ਼ਾਂ ਨੂੰ ਤਿਆਰ ਕਰ ਰਹੀ ਹੈ ਬਹੁਤ ਜ਼ਿਆਦਾ ਇਸ ਲੜਕੀ ਦੀ ਬਟਾਲਾ ਦੇ ਇਲਾਵਾ ਦੂਰ ਦੂਰ ਤੱਕ ਚਰਚਾ ਹੈ ਇਸ ਦੇ ਬਣਾਏ ਗ੍ਰੀਟਿੰਗ ਕਾਰਡਸ ਹਿਮਾਚਲ ਤੱਕ ਜਾ ਰਹੇ ਹਨ ਔਰ ਪਿਛਲੇ ਦਿਨਾਂ ਦੇ ਵਿੱਚ ਹਿਮਾਚਲ ਤੋਂ ਕੁਝ ਲੋਕਾਂ ਨੇ ਆ ਕੇ ਸਪੈਸ਼ਲ ਇਸ ਲੜਕੀ ਨੂੰ ਗ੍ਰੀਟਿੰਗ ਕਾਰਡ ਤਿਆਰ ਕਰਨ ਦਾ ਇੱਕ ਆਰਡਰ ਵੀ ਦਿੱਤਾ ਹੈ ਸੋ ਅੱਜ ਦੀ ਇਹ ਜਿਹੜੀ ਸਟੋਰੀ ਹੈ ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਘਰ ਬੈਠ ਕੇ ਅਸੀਂ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਨੂੰ ਤਿਆਰ ਕਰਕੇ ਇੱਕ ਤਾਂ ਆਪਣਾ ਸ਼ੌਂਕ ਅੱਗੇ ਵਧਾ ਸਕਦੇ ਹਾਂ ਦੂਸਰਾ ਅਸੀਂ ਉਸ ਦੇ ਨਾਲ ਆਪਣੀ ਇਨਕਮ ਵੀ ਵਧਾ ਸਕਦੇ ਹਾਂ ਸੋ ਇਸ ਲੜਕੀ ਨੇ ਕਿਹਾ ਹੈ ਕਿ ਉਸ ਦਾ ਸ਼ੌਂਕ ਹੈ ਕਿ ਉਹ ਆਪਣੀ ਇਸ ਕਲਾ ਦੇ ਰਹੀਂ ਆਪਣਾ ਜਿਹੜਾ ਨਾਮ ਆ ਉਹ ਪੂਰੇ ਵਿਸ਼ਵ ਦੇ ਵਿੱਚ ਚਮਕਾਉਣਾ ਚਾਹਦੀ ਹੈ ਆਉ ਤੁਹਾਨੂੰ ਦਿਖਾਉਨੇ ਹਾਂ ਵੱਖ-ਵੱਖ ਤਿਆਰਾਂ ਦੇ ਔਰ ਬਾਕੀ ਗਰੀਟਿੰਗ ਕਾਰਡਸ ਜਿਹੜੇ ਆ ਇਹ ਲੜਕੀ ਕਿਸ ਤਰ੍ਹਾਂ ਕਰਦੀ ਆ ਬਟਾਲਾ ਤੋਂ ਸੀਨੀਅਰ ਪੱਤਰਕਾਰ ਵਿੱਕੀ ਮਲਿਕ ਨੇ ਜਾ ਕੇ ਇਸ ਲੜਕੀ ਦੇ ਨਾਲ ਗੱਲਬਾਤ ਕੀਤੀ ਔਰ ਪੂਰੀ ਜਾਣਕਾਰੀ ਲਈ ਕਿ ਕਿਸ ਤਰ੍ਹਾਂ ਇਹ ਲੜਕੀ ਇੰਨੀ ਖੂਬਸੂਰਤ ਚੀਜ਼ਾਂ ਨੂੰ ਤਿਆਰ ਕਰ ਰਹੀ ਹੈ ਅੱਜ ਤੁਹਾਨੂੰ ਐਸੀ ਬੇਟੀ ਦੇ ਮਨੋਨੇ ਆ ਜਿੱਥੇ ਪੰਜਾਬ ਦੇ ਵਿੱਚ ਹੁਨਰ ਦੀ ਕੋਈ ਕਮੀ ਨਹੀਂ ਹੈਗੀ ਕਿਉਂਕਿ ਹਰ ਬੰਦਾ ਕੋਈ ਨਾ ਕੋਈ ਇੱਥੇ ਹੁਨਰ ਆਪਣਾ ਦਿਖਾਉਂਦਾ ਰਹਿੰਦਾ ਔਰ ਬਟਾਲਾ ਦੇ ਵਿੱਚ ਇੱਕ ਲੜਕੀ ਹੈ ਪਲਕ ਜਿਨੇ ਆਪਣਾ ਹੁਨਰ ਦਿਖਾਇਆ ਕਾਗਜ਼ਾਂ ਦੇ ਉੱਤੇ ਕਾਗਜ਼ਾਂ ਦੇ ਉੱਤੇ ਉਹਨਾਂ ਨੇ ਕਾਰਟ ਬਣਾਏ ਆ ਤੁਸੀਂ ਦੇਖ ਸਕਦੇ ਜੀ ਜਿਹੜੇ ਕਾਰਟ ਆ ਉਹ ਬੇਟੀ ਨੇ ਆਪ ਬਣਾਏ ਆ ਜਿਹੜੇ ਕਾਰਟ ਆ ਇਹ ਆ ਉਹਨਾਂ ਨੇ ਆਪ ਬਣਾਏ ਪਰ ਦੇਖੋ ਬਹੁਤ ਖੂਬਸੂਰਤ ਬਣਾਏ ਆ ਪਰ ਇਹ ਜਿਹੜੇ ਕਾਰਟ ਆ ਬਟਾਲਾ 'ਚ ਨਹੀਂ ਇਹਨਾਂ ਕੋ ਹਿਮਾਚਲ ਤੋਂ ਵੀ ਲੋਕ ਕਾਰਟ ਜਿਹੜੇ ਬਣਾਉਣ ਆਉਂਦੇ ਆ ਆਪਾਂ ਗੱਲ ਵੀ ਕਰਦੇ ਆ ਹਾਂਜੀ ਬੇਟਾ ਕੀ ਨਾਮ ਤੁਹਾਡਾ ਪਲਕ ਬੇਟਾ ਜਿਹ ਇਹ ਮੈਂ ਅਲੱਗ-ਅਲੱਗ ਪੇਪਰ ਲੈ ਕੇ ਅਲੱਗ-ਅਲੱਗ ਕਲਰ ਦੇ ਉਹਦੇ ਨਾਲ ਡਿਜ਼ਾਈਨਿੰਗ ਕਰਦੀ ਆਂ ਹਾਂਜੀ ਜਿਹੜੇ ਕਿੱਥੋਂ ਆਉਂਦਾ ਹੈ ਮਨ ਦੇ ਵਿੱਚ ਇੱਕ ਵਾਰੀ ਫੋਨ ਤੋਂ ਦੇਖ ਲਈਦਾ ਹੈ ਫਿਰ ਦਿਮਾਗ ਦੇ ਵਿੱਚ ਤਸਵੀਰ ਦੀ ਤਰ੍ਹਾਂ ਬਣ ਕੇ ਬੈਠ ਜਾਂਦਾ ਵਾ ਤੇ ਫਿਰ ਉਵੇਂ ਹੀ ਮੈਂ ਬਣਾਉਂਦੀ ਰਹਿੰਦੀ ਆਂ ਜਿਹੜਾ ਮੈਂ ਬਹੁਤ ਜ਼ਿਆਦਾ ਕਰਦੀ ਹਾਂ ਹਾਂਜੀ ਜਿਹੜੇ ਡਿਜ਼ਾਈਨ ਆਂ ਮੋਬਾਈਲ ਤੋਂ ਦੇਖੇ ਜਾਂਦੇ ਕਿ ਕਿੱਥੋਂ ਮਨ ਦੇ ਵਿੱਚ ਹੈਗੇ ਆ ਇੱਕ ਵਾਰੀ ਮੋਬਾਈਲ ਤੋਂ ਦੇਖ ਲਈਦੇ ਆ ਫਿਰ ਆਪਣੇ ਕੋਲ ਬਣਾ ਬਣਾ ਕੇ ਫਿਰ ਮੈਂ ਬਣਾਉਂਦੀ ਰਹਿੰਦੀ ਆ ਫਿਰ ਕਿੱਥੋਂ ਕਿੱਥੋਂ ਆਰਡਰ ਹੁੰਦੇ ਬਣਾਉਣ ਲਈ ਕਿਉਂਕਿ ਜਿਹੜੇ ਆਰਡਰ ਆ ਫਿਰ ਕੋਈ ਚਾਰਜ ਵੀ ਲੱਤਿਆ ਜਾਂਦਾ ਉਹਨਾਂ ਨੂੰ ਹਾਂਜੀ ਹਾਂਜੀ ਇਹ ਬਟਾਲੇ ਤੋਂ ਵੀ ਆਉਂਦੇ ਨੇ ਤੇ ਬਾਰੋ ਵੀ ਆਉਂਦੇ ਨੇ ਜਿਵੇਂ ਕਿ ਹਿਮਾਚਲ ਤੋਂ ਵੀ ਆਨ ਲੱਗੇ ਨੇ ਹੁਣ ਤਾਂ ਬਟਾਲੇ ਤੋਂ ਵੀ ਆਉਂਦੇ ਨੇ ਹਾਂਜੀ ਦੇਖਿਆ ਜੇ ਤਾਂ ਲੋਕੀ ਰੋਜ਼ਗਾਰ ਲੱਭਦੇ ਆ ਪਰ ਤੁਸੀਂ ਰੋਜ਼ਗਾਰ ਜਿਹੜਾ ਆਪਣੇ ਘਰ ਦੇ ਵਿੱਚ ਹੀ ਲੱਭ ਲਿਆ ਕਿਉਂਕਿ ਇਹ ਜਿਹੜੀ ਵੇਸਟਿੰਗ ਚੀਜ਼ਾਂ ਉਹਨਾਂ ਨੂੰ ਤੁਸੀਂ ਗ੍ਰੀਟਿੰਗ ਦੇ ਵਿੱਚ ਪੇਸ਼ ਕਰਤਾ। ਹਾਂਜੀ ਹਾਂਜੀ। ਵੇਸਟ ਚੀਜ਼ਾਂ ਦਾ ਮੈਂ ਬਹੁਤ ਕੁਝ ਬਣਾ ਲੈਂਦੀ ਆ। ਕੀ ਬਣਾ ਲੈਂਦੇ ਮਾਰੇ ਦੱਸੋ। ਜਿਵੇਂ ਕਿ ਆਪਾਂ ਜਿਹੜੀ ਅਖਬਾਰ ਹੁੰਦੀ ਆ ਉਹ ਆਪਾਂ ਪੜ ਕੇ ਤੇ ਕਈ ਵਾਰੀ ਵੇਚ ਦਿੰਨੇ ਆ ਤੇ ਉਹਦਾ ਆਪਾਂ ਗੁਲਦਸਤਾ ਵੀ ਤਿਆਰ ਕਰ ਲੈਂਦੇ ਆ। ਤੇ ਹੋਰ ਉਹਨੂੰ ਆਪਾਂ ਹੈਂਗਿੰਗ ਵਗੈਰਾ ਵੀ ਬਣਾ ਲੈਂਦੇ ਆ ਦੀਵਾਰ ਤੇ ਸਜਾਉਣ ਲਈ। ਹਾਂਜੀ ਫੋਟੋ ਫਰੇਮ ਬਣ ਜਾਂਦਾ। ਹੋਰ ਛਿੱਟ-ਛਿੱਟਿੰਗ ਬਣਾ ਲੈਂਦੇ ਆ। ਹੋਰ ਜਿਹੜੇ ਆ ਗੱਤਿਆਂ ਦੇ ਨੇ ਉਹਨਾਂ ਨੂੰ ਵੀ ਮੈਂ ਯੂਜ਼ ਕੀਤਾ ਹੋਇਆ ਸੀ ਤੇ ਉਹ ਇੱਦਾਂ ਹੀ ਕਈ ਸੌਂਡ ਦਿੰਦੇ ਆ ਤੇ ਮੈਂ ਉਹਨਾਂ ਨੂੰ ਫੜ ਕੇ ਤੇ ਇੱਕ ਫੋਟੋ ਫਰੇਮ ਬਣਾ ਕੇ ਦਿੱਤਾ ਹੋਇਆ ਸੀ ਲੋਕਾਂ ਨੂੰ ਹਾਂਜੀ ਹੋਰ ਵੀ ਕਿ ਕਲੋਨੀ ਚ ਵਾਟਰ ਆਉਂਦੇ ਫਿਰ ਕਿੱਥੇ ਹਾਂਜੀ ਇੱਕ ਕਲੋਨੀ ਹੈਗੀ ਐ ਸਾਡੇ ਲੱਗ ਗਈ ਐ ਅ ਕਲੋਨੀ ਹੈਗੀ ਸੀ ਚਲੋ ਇਹਨਾਂ ਦੱਸ ਦੋ ਕਲੋਨੀ ਦਾ ਨਾਮ ਨਹੀਂ ਸਾਨੂੰ ਲੋਕ ਤਾਂ ਆਣ ਲੱਗੇ ਨੇ ਮੇਰੇ ਲਾਗੇ ਘਰ ਦੇ ਆ ਚਾਚੀ ਦੀ ਬੇਟੀ ਉਹ ਵੀ ਮੈਨੂੰ ਕਹਿੰਦੀ ਆ ਕਿ ਮੈਨੂੰ ਬਣਾ ਕੇ ਦੇ ਹਾਂਜੀ ਬੇਟਾ ਸਕੂਲ 'ਚ ਵੀ ਕੰਮ ਕੀਤਾ ਕਿ ਨਹੀਂ ਸਿਰਫ ਇੱਕ ਗ੍ਰੇਡਿੰਗ ਤੱਕ ਕਰੀ ਜਿਹੜਾ ਰੋਜ਼ਗਾਰ ਚੱਲੀ ਜਾਂਦਾ ਹੈ ਨਹੀਂ 1 ਸਾਲ ਮੈਂ ਸਕੂਲ ਦੇ ਵਿੱਚ ਕੰਮ ਕੀਤਾ ਹੋਇਆ ਹੈ ਜਿਹੜੇ ਆ ਸਮਾਨ ਹੈ ਜਿਹੜਾ ਇਹ ਕਾਗਜ਼ ਦੇ ਵੇਸਟਿੰਗ ਕਾਗੇ ਜਿਹੜੇ ਲਾਂਦੇ ਆ ਤੁਸੀਂ ਬਾਕੀ ਜ਼ਮਾਨੇ ਕਰ ਕਿਸ ਤਰ੍ਹਾਂ ਕਿੱਥੋਂ ਕੀਤਾ ਜਾਂਦਾ ਜਿਸ ਤਰ੍ਹਾਂ ਬਹੁਤ ਵਧੀਆ ਜਿਹੜੇ ਡਿਜ਼ਾਈਨ ਬਣਾਉਣੇ ਪੈਂਦੇ ਆਪ ਹੀ ਬਣਾਉਂਦੇ ਫਿਰ ਸਰ ਕੋਲ ਹਾਂਜੀ ਆਪ ਹੀ ਖੁਦ ਬਣਾਈਦੇ ਆ ਕੁਝ ਐ ਮੈਂ ਸਕੈਚ ਰੱਖਿਆ ਹੋਇਆ ਇਹਦੀ ਮਦਦ ਨਾਲ ਫਿਰ ਮੈਂ ਬਣਾ ਲੈਂਦੀ ਕਾਫੀ ਸਾਰੇ ਡਿਜ਼ਾਈਨ ਵਾਈਟ ਪੇਪਰ ਹੋਵੇ ਤੇ ਉਹਦੇ ਉੱਪਰ ਇਹਦੇ ਨਾਲ ਡਿਜ਼ਾਈਨ ਕਰ ਲੈਂਦੀ ਆ ਜੇ 컬러ਫੁਲ ਸ਼ੀਟ ਹੋਵੇ ਤੇ ਫਿਰ ਉਹ 컬러ਫੁਲ ਸ਼ੀਟ ਨੂੰ ਇੱਕ ਦੂਸਰੇ ਦੇ ਨਾਲ ਕੰਟਰਾਸਟ ਕਰਕੇ ਉਹਦੇ ਨਾਲ ਹੀ ਡਿਜ਼ਾਈਨਿੰਗ ਕਰ ਦਿੰਦੀ ਆ ਕਰ ਦਿੰਦਾ ਸਜੋ ਵੀ ਫਿਰ ਮਿਲਦਾ ਕਿਸੇ ਨੂੰ ਜਿਸ ਤਰ੍ਹਾਂ ਬ੍ਰਦਰ ਨੂੰ ਕੋਈ ਕਹ ਜਾਂਦੇ ਪਾਪਾ ਨੂੰ ਕਹ ਜਾਂਦੇ ਵੀ ਮੇਰੀ ਮਦਦ ਕਰੋ ਮੈਂ ਇਧਰ ਆਹ ਕੰਮ ਕਰਦੀ ਤੁਸੀਂ ਦੂਸਰਾ ਕੋਈ ਕਰ ਲਓ ਇੱਧਰ ਨਹੀਂ ਨਹੀਂ ਇੱਧਰ ਨਾ ਹੁਣ ਸਾਡੇ ਘਰ ਤੇ ਛੋਟਾ ਬੇਬੀ ਹੈ ਤੇ ਹੁਣ ਅਗੋਂ ਸਕੂਲ ਪਾਵਾਂਗੇ ਆਪਾਂ ਉਹਨੂੰ ਤੇ ਉਹਦੇ ਕੰਮ ਮੈਂ ਹੀ ਕਰਕੇ ਦਵਾਂਗੀ ਤੁਹਾਨੂੰ ਬਾਅਦ ਕਿਤੇ ਮਤਲਬ ਕੀ ਪੈਸੇ ਦੇਣ ਦੀ ਲੋੜ ਨਹੀਂ ਪਵੇਗੀ ਤੇ ਮੈਂ ਖੁਦ ਉਹਦੇ ਕਾਰਡ ਵਗੈਰਾ ਬਣਾ ਕੇ ਦਿਆ ਕਰਾਂਗੀ ਸਿੱਖਣ ਵੀ ਆਉਂਦਾ ਕੋਈ ਉੱਥੇ ਬੱਚਾ ਤੁਹਾਡੇ ਕੋਲ ਨਹੀਂ ਹਜੇ ਤਾਂ ਸਿੱਖਣ ਨਹੀਂ ਆਉਂਦੇ ਹੈਗੇ ਬਣਵਾ ਕੇ ਜਾਂਦੇ ਨੇ ਸਾਰੇ ਕੀ ਬਣਾਣਾ ਮੈਂ ਕੀ ਬਣਾਣਾ ਚਾਹੁੰਦੇ ਇਹਦੇ ਵਿੱਚ ਕੋਈ ਕਾਲ ਚਾਹੀਦੀ ਸੀ ਮੈਂ ਤਾਂ ਬਸ ਆਹੀ ਕਾਰਡ ਵਗੈਰਾ ਰੈਡੀ ਕਰਤੀਆਂਗੀ ਪ੍ਰੋਜੈਕਟ ਫਾਈਲ ਵਗੈਰਾ ਆਪਣੀ ਕਾਲਜ ਤੋਂ ਵੀ ਆਉਂਦੇ ਨੇ ਗਰਲਜ਼ ਉਹਨਾਂ ਦੇ ਬਣਾ ਕੇ ਦੇਈਦੇ ਆ ਬਾਕੀ ਤੁਹਾਡੇ ਸਾਹਮਣੇ ਹੀ ਹੈ ਨੀ ਕਮਨ ਜੰਨ ਨਾ ਕਿ ਮੈਂ ਆ ਕੁਛ ਬਣਾਉਣਾ ਮੇਰੇ ਮਨ ਦੇ ਵਿੱਚ ਹੈਗਾ ਕਿ ਮੈਂ ਫਲਾਣੀ ਚੀਜ਼ ਬਣਾਣੀ ਆ ਉਹ ਤੁਹਾਡੇ ਮਨ ਦੇ ਵਿੱਚ ਕੀ ਹੈਗਾ ਉਹ ਮੇਰੇ ਹੁਣ ਮਨ ਦੇ ਵਿੱਚ ਸਲਦਾ ਪਿਆ ਹੈ ਕਿ ਜਿਵੇਂ ਸਾਡੀ ਇਹ ਦੀਵਾਰ ਹੈ ਇਹ ਖਾਲੀ ਹੈ ਇਹਨੂੰ ਮੈਂ ਡੈਕੋਰੇਟ ਕਰਾਂ ਸੋਹਣੇ ਤਰੀਕੇ ਨਾਲ ਮਤਲਬ ਜਿਵੇਂ ਅਖਬਾਰ ਦਾ ਕੁਛ ਬਣਾ ਕੇ ਲਗਾਵਾ ਗੱਤੇ ਦਾ ਉਹਦੀ ਮੈਂ ਇੱਕ ਸੋਚਿਆ ਹੈਗਾ ਦਿਮਾਗ ਵਿੱਚ ਆਈਡੀਆ ਮੇਰੇ ਆਇਆ ਹੈ ਕਿ ਮੈਂ ਬਣਾ ਕੇ ਲਾਵਾਂਗੀ ਝੂਮਰ ਵਗੈਰਾ ਦੇਖੋ ਤੇ ਬੇਟੇ ਨੂੰ ਉਹਨਾਂ ਦਾ ਹੈਗਾ ਵੀ ਮਨ ਦੇ ਵਿੱਚ ਵੀ ਜਿਹੜਾ ਉਹਨਾਂ ਦਾ ਘਰ ਆ ਉਹਨਾਂ ਨੇ ਪੇਂਟ ਨਹੀਂ ਕਰਾਇਆ ਕਿਉਂਕਿ ਉਹਨਾਂ ਨੇ ਜਿਹੜੀ ਇੱਥੇ ਵੀ ਪੇਂਟਿੰਗ ਹੀ ਕਰਨੀ ਆ ਔਰ ਜਿਹੜੀ ਇਹਨਾਂ ਦੀ ਪੇਂਟਿੰਗ ਆ ਜਿਹੜੇ ਆ ਕਾਰਡ ਬਣਾਉਂਦੇ ਪਿਆ ਇਹ ਪੰਜਾਬ 'ਚ ਨਹੀਂ ਹਿਮਾਚਲ 'ਚ ਵੀ ਜਿਹੜੇ ਇਹਨਾਂ ਦੇ ਕਾਰਡ ਲੋਕੀ ਬਣਾਉਣ ਲੈਂਦੇ ਆ ਮੈਂ ਬਟਾਲਾ ਦਾ ਵਿੱਕੀ ਮਲਿਕ